ਸਤਿ ਸ਼੍ਰੀ ਅਕਾਲ ਦੋਸਤੋ, dipunjabi ਨਿਊਜ਼ ਚੈਨਲ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਮੁੱਦਾ ਪਾਤੜਾਂ ਦੇ ਨਿਆਲਾ ਪਿੰਡ ਦਾ, ਜਿੱਥੇ ਦੋ ਕਜ਼ਨ ਭਰਾਵਾਂ ਨੇ ਸੁਸਾਈਡ ਕੀਤਾ ਇੱਕ ਟਰੱਕ ਆਪਰੇਟਰ ਮਾਲਕ ਦੀ ਕੁੱਟਮਾਰ ਤੋਂ। ਹਾਲਾਂਕਿ ਉਹ ਪੁਲਿਸ ਮੁਲਾਜ਼ਮ ਆ, ਉਸ ਇਲਾਕੇ ਦੇ, ਉਸ ਏਰੀਏ ਦੇ ਲੋਕ ਉਹਦੇ ਤੋਂ ਬਹੁਤ ਦੁਖੀ ਸਨ ਸੀ ਦੁਖੀ ਸੀਗੇ। ਜਦੋਂ ਉਹ ਪਾਤੜਾਂ ਥਾਣੇ ਦੇ ਵਿੱਚ ਰਿਹਾ, ਘੱਗੇ ਥਾਣੇ ਦੇ ਵਿੱਚ ਵੀ ਰਿਹਾ, ਬਹੁਤ ਲੋਕਾਂ ਨੂੰ ਉਹਨੇ ਪਰੇਸ਼ਾਨ ਕੀਤਾ, ਪੈਸੇ ਮੰਗੇ, ਚਿੱਟਿਆਂ ਦੇ ਪਰਚੇ ਦੇਣ ਦੀਆਂ ਧਮਕੀਆਂ ਵੀ ਲੋਕਾਂ ਨੂੰ ਦਿੰਦਾ ਰਿਹਾ। ਹੁਣ ਉਹ ਕਈ ਦਿਨ ਤੋਂ ਰੋਡ ਦੇ ਉੱਪਰ ਡੈੱਡ ਬੋਡੀਆਂ ਲਈ ਬੈਠੇ ਨੇ ਲੋਕ, ਪਰ ਪ੍ਰਸ਼ਾਸਨ ਹਲੇ ਤੱਕ ਕੋਈ ਇਨਸਾਫ ਨਹੀਂ ਦੇ ਦੇ ਰਿਹਾ ਤਾਂ ਕਿ ਉਹਨੂੰ ਗ੍ਰਿਫਤਾਰ ਕਰਕੇ ਲਖਵਿੰਦਰ ਸਿੰਘ ਲੱਖਾ ਏਐਸਆਈ ਆ, ਉਹਨੂੰ ਸਲਾਖਾਂ ਪਿੱਛੇ ਬੰਦ ਕੀਤਾ ਜਾਵੇ। ਉਹ ਨਹੀਂ ਕਰ ਰਿਹਾ ਪ੍ਰਸ਼ਾਸਨ। ਪ੍ਰਸ਼ਾਸਨ ਆਪਣੇ ਮੁਲਾਜ਼ਮਾਂ ਦੀ ਬਹੁਤ ਸਪੋਰਟ ਕਰਦਾ। ਤੁਸੀਂ ਦੇਖ ਲਓ, ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗਾ ਅਤੇ ਉਸ ਟਾਈਮ ਤੇਈ ਲੱਖ ਰੁਪਈਆ ਮਹਾਰਾਣੀ ਦੇ ਖਾਤੇ ਦੇ ਵਿੱਚੋਂ ਕਢਵਾ ਲਿਆ ਸੀਗਾ ਕਿਸੇ ਠੱਗਾਂ ਨੇ। ਚੌਵੀ ਘੰਟਿਆਂ ਦੇ ਵਿੱਚ ਵਿੱਚ ਪੈਸੇ ਵਾਪਸ ਕਰਾ ਕੇ ਬੰਦੇ ਗ੍ਰਿਫਤਾਰ ਕਰ ਲਏ ਸੀਗੇ। ਹੁਣ ਕਿੰਨੇ ਦਿਨ ਤੋਂ ਡੈੱਡ ਬੋਡੀਆਂ, ਉਹ ਮਿੱਟੀ ਰੁਲ ਰਹੀ ਆ, ਰੋਡ ਦੇ ਉੱਪਰ ਧਰਨਾ ਲਾਈ ਬੈਠੇ ਨੇ, ਪਰ ਪ੍ਰਸ਼ਾਸਨ ਦੇ ਕੰਨ 'ਤੇ ਜੂੰ ਨਹੀਂ ਨਹੀਂ ਸਰਕਦੀ, ਕਿਉਂਕਿ ਸਰਕਾਰ ਦੀ ਪ੍ਰਸ਼ਾਸਨ ਨੂੰ ਪੂਰੀ ਸਪੋਰਟ ਆ, ਪੂਰੀ ਖੁੱਲ੍ਹ ਆ, ਪੂਰੀਆਂ ਛੂਟਾਂ ਦਿੱਤੀਆਂ ਹੋਈਆਂ ਨੇ ਵੀ ਜਿਹਦਾ ਮਰਜ਼ੀ ਇਨਕਾਊਂਟਰ ਕਰ ਦਿਓ, ਜਿਹਨੂੰ ਮਰਜ਼ੀ ਚੱਕ ਲਓ, ਜਿਹਨੂੰ ਮਰਜ਼ੀ ਕੁੱਟੋ ਮਾਰੋ, ਜੋ ਮਰਜ਼ੀ ਕਰੋ। ਤਾਂ ਕਰਕੇ ਪ੍ਰਸ਼ਾਸਨ ਆਪਣੇ ਮੁਲਾਜ਼ਮਾਂ ਨੂੰ ਕਦੇ ਗ੍ਰਿਫਤਾਰ ਨਹੀਂ ਕਰਦਾ। ਪਹਿਲਾਂ ਕਰਨਲ ਬਾਠ ਵਾਲੇ ਮਾਮਲੇ ਦੇ ਵਿੱਚ ਪੁਲਿਸ ਨੇ ਆਪਣੇ ਮੁਲਾਜ਼ਮਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ। ਕਿੰਨੇ ਝੂਠੇ ਇਨਕਾਊਂਟਰਾਂ ਦੀਆਂ ਗੱਲਾਂ ਹੋਈਆਂ, ਕਿਸੇ ਮੁਲਾਜ਼ਮ 'ਤੇ ਕੋਈ ਕਾਰਵਾਈ ਨਹੀਂ ਕੀਤੀ। ਹਾਲਾਂਕਿ ਹਾਈ ਕੋਰਟ ਤੀਹ ਤੀਹ ਸਾਲਾਂ ਬਾਅਦ ਵੀ ਲੋਕਾਂ ਨੂੰ ਇਨਸਾਫ ਦੇ ਰਿਹਾ, ਸਜ਼ਾਵਾਂ ਹੋ ਰਹੀਆਂ ਨੇ, ਉਮਰ ਕੈਦਾਂ ਵੀ ਹੋ ਰਹੀਆਂ ਨੇ। ਇਸ ਮਾਮਲੇ ਦੇ ਵਿੱਚ ਵੀ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਆ। ਉੱਥੇ ਬਾਬਾ ਬਖਸ਼ੀਸ਼ ਸਿੰਘ ਵੀ ਪਹੁੰਚੇ ਸੀਗੇ, ਉਹਨਾਂ ਨੇ ਵੀ ਅਪੀਲ ਕੀਤੀ ਆ ਵੀ ਜਿੰਨੇ ਵੀ ਟਰੱਕ ਆਪਰੇਟਰ ਨੇ ਨੇੜੇ ਨੇੜੇ, ਜਿੰਨੀਆਂ ਵੀ ਯੂਨੀਅਨਾਂ ਨੇ, ਸਾਰੇ ਡਰਾਈਵਰ ਉੱਥੇ ਪਹੁੰਚੋ। ਨੇੜੇ ਤੇੜੇ ਦੇ ਪਿੰਡਾਂ ਨੂੰ ਵੀ ਅਪੀਲ ਕੀਤੀ ਸੀਗੀ ਉਹਨਾਂ ਨੇ। ਹੋਰ ਵੀ ਬਹੁਤ ਸਾਰੇ ਜਥੇਬੰਦੀਆਂ ਉੱਥੇ ਪਹੁੰਚ ਰਹੀਆਂ ਨੇ ਤਾਂ ਕਿ ਉਸ ਪਰਿਵਾਰ ਦੇ ਬੱਚਿਆਂ ਨੂੰ ਇਨਸਾਫ ਮਿਲ ਸਕੇ। ਉਹ ਬੇਦੋਸ਼ਿਆਂ ਨੇ ਆਪਣੀ ਜਾਨ ਦਿੱਤੀ ਆ, ਜਾਨ ਦੇਣੀ ਬਹੁਤ ਔਖੀ ਆ, ਉਹਨਾਂ ਨੂੰ ਇਨਸਾਫ ਮਿਲ ਸਕੇ।
ਉਹਨਾਂ ਨੂੰ ਇਨਸਾਫ ਲਈ ਦੋਸਤੋ ਅਪੀਲ ਕਰਦੇ ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਿਸੇ ਚੰਗੇ, ਸਾਰੇ ਮੁਲਾਜ਼ਮ ਪੁਲਿਸ ਵੀ ਮਾੜੀ ਨਹੀਂ ਹੁੰਦੀ, ਵਿੱਚ ਚੰਗੇ ਵੀ ਬਹੁਤ ਨੇ ਪੁਲਿਸ ਅਫਸਰ, ਸਲੂਟ ਆ ਉਹਨਾਂ ਨੂੰ ਜਿਹੜੇ ਚੰਗੇ ਨੇ। ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ, ਮੁੱਦਾ ਪਹੁੰਚ ਸਕੇ, ਤਾਂ ਕਿ ਉਸ ਪਰਿਵਾਰ ਨੂੰ ਇਨਸਾਫ ਮਿਲ ਸਕੇ, ਉਹ ਦੋਸ਼ੀ ਏਐਸਆਈ ਲਖਵਿੰਦਰ ਸਿੰਘ ਨੂੰ ਬਣਦੀ ਉਹਦੀ ਸਜ਼ਾ ਮਿਲ ਸਕੇ, ਉਹਨੂੰ ਸਲਾਖਾਂ ਪਿੱਛੇ ਬੰਦ ਕਰ ਸਕਣ।